ਕੱਲ੍ਹ ਤੱਕ ਲੋਕ ਸਿਰਫ ਅਫਵਾਹਾਂ ਸੁਣ ਰਹੇ ਸੀ। ਕਿਸੇ ਨੇ ਕਿਹਾ ਐਕਸੀਡੈਂਟ ਸੀ, ਕਿਸੇ ਨੇ ਕਿਹਾ ਅਵਾਰਾ ਪਸ਼ੂਆਂ ਨਾਲ ਮੌਤ ਹੋਈ ਸੀ, ਕਿਸੇ ਨੇ ਕੁਝ ਹੋਰ ਕਿਹਾ। ਪਰ ਅੱਜ rajvir jawanda ਦੀ ਸਹੇਲੀ ਕੈਮਰੇ ਸਾਹਮਣੇ ਆਈ ਤੇ ਦੱਸਿਆ ਉਹ ਸੱਚ ਜੋ ਅੱਜ ਤੱਕ ਕਿਸੇ ਨੇ ਨਹੀਂ ਸੁਣਿਆ ਸੀ। ਉਸਨੇ ਕਿਹਾ, ਰਾਜਵੀਰ ਬਾਹਰੋਂ ਹੱਸਦਾ ਸੀ, ਲੋਕਾਂ ਨਾਲ ਮਿਲਦਾ ਸੀ, ਸਟੇਜ ਤੇ ਚਮਕਦਾ ਸੀ, ਪਰ ਅੰਦਰੋਂ ਉਹ ਹਰ ਰੋਜ਼ ਟੁੱਟਦਾ ਜਾ ਰਿਹਾ ਸੀ। ਉਹ ਕਹਿੰਦੀ, ਉਹ ਕਈ ਵਾਰ ਮੈਨੂੰ ਕਹਿੰਦਾ ਹੁੰਦਾ ਸੀ, ਮੈਂ ਲੋਕਾਂ ਲਈ ਹੱਸਦਾ ਆਂ ਪਰ ਆਪਣੇ ਲਈ ਨਹੀਂ। ਉਸ ਦੀ ਅੱਖਾਂ 'ਚ ਹਮੇਸ਼ਾ ਇੱਕ ਚਮਕ ਹੁੰਦੀ ਸੀ, ਪਰ ਉਹ ਚਮਕ ਹੁਣ ਪਤਾ ਲੱਗ ਰਹੀ ਆ ਕਿੰਨੇ ਦਰਦ ਪਿੱਛੇ ਲੁਕੋ ਰੱਖੇ ਸੀ ਰਾਜਵੀਰ ਨੇ। ਉਹ ਦੱਸਦੀ ਆ, ਅਖੀਰਲੇ ਕੁਝ ਦਿਨਾਂ 'ਚ ਉਹ ਬਹੁਤ ਚੁੱਪ ਹੋ ਗਿਆ ਸੀ, ਨਾ ਜ਼ਿਆਦਾ ਬੋਲਦਾ ਸੀ, ਨਾ ਹੱਸਦਾ ਸੀ। ਮੈਂ ਪੁੱਛਿਆ ਵੀ ਸਭ ਠੀਕ ਆ ਨਾ? ਉਹ ਸਿਰਫ ਇੱਕੋ ਗੱਲ ਕਹਿੰਦਾ, ਮੇਰੇ ਨਾਲ ਕੁਝ ਗਲਤ ਹੋਣ ਵਾਲਾ ਆ। ਉਹ ਕਹਿੰਦੀ, ਉਸ ਵੇਲੇ ਮੈਨੂੰ ਲੱਗਿਆ ਸ਼ਾਇਦ ਮਜ਼ਾਕ ਕਰ ਰਿਹਾ ਹੋਵੇਗਾ, ਕਿਉਂਕਿ ਰਾਜਵੀਰ ਦੀ ਆਦਤ ਸੀ ਮਜ਼ਾਕ ਕਰਨ ਦੀ। ਪਰ ਅੱਜ ਜਦੋਂ ਮੈਂ ਉਹ ਗੱਲ ਯਾਦ ਕਰਦੀ ਆ, ਮੇਰੇ ਹੱਥ ਕੰਬ ਜਾਂਦੇ ਨੇ। ਤੇ ਫਿਰ ਇੱਕ ਸਵੇਰੇ ਖਬਰ ਆਈ ਕਿ ਰਾਜਵੀਰ ਹੁਣ ਨਹੀਂ ਰਿਹਾ। ਉਸ ਟਾਈਮ ਤੇ ਪੂਰੀ ਦੁਨੀਆ ਥੰਮ ਗਈ ਤੇ ਮੇਰੇ ਕੰਨਾਂ 'ਚ ਸਿਰਫ ਇੱਕ ਹੀ ਆਵਾਜ਼ ਗੂੰਜ ਰਹੀ ਸੀ, ਮੇਰੇ ਨਾਲ ਕੁਝ ਗਲਤ ਹੋਣ ਵਾਲਾ ਆ, ਜੋ ਉਸਨੇ ਕਿਹਾ ਸੀ ਮੈਨੂੰ। ਉਸ ਦੀ ਸਹੇਲੀ ਨੇ ਰੋਂਦੇ ਹੋਏ ਕਿਹਾ, ਲੋਕਾਂ ਨੂੰ ਸਿਰਫ ਉਸ ਦੀ ਸ਼ੋਹਰਤ ਦਿਖੀ, ਪਰ ਕਿਸੇ ਨੇ ਨਹੀਂ ਦੇਖਿਆ ਕਿ ਉਹ ਕਿੰਨਾ ਇਕੱਲਾ ਹੋ ਗਿਆ ਸੀ। ਉਹ ਕਹਿੰਦੀ, ਰਾਤ ਦੇ ਵੇਲੇ ਮੈਨੂੰ ਕਾਲ ਕਰਕੇ ਕਈ ਵਾਰ ਕਹਿੰਦਾ ਹੁੰਦਾ ਸੀ ਤੇ ਪੁੱਛਦਾ ਹੁੰਦਾ ਸੀ, ਤੂੰ ਕਦੇ ਸੋਚਿਆ ਵੀ ਆ ਕਿ ਮੈਂ ਖੁਸ਼ ਲੱਗਦਾ ਵੀ ਆ ਜਾਂ ਨਹੀਂ? ਪਰ ਅਸਲ 'ਚ ਮੈਂ ਖੁਸ਼ ਨਹੀਂ ਆ। ਮੈਂ ਹੱਸ ਕੇ ਕਹਿ ਦਿੰਦੀ ਹੁੰਦੀ ਸੀ, ਨਾ ਯਾਰ ਤੂੰ ਤਾਂ ਬੜਾ ਸਟਰੋਂਗ ਆ। ਪਰ ਅੱਜ ਸੋਚਦੀ ਆ, ਉਸ ਨੂੰ ਸਟਰੈਂਥ ਨਹੀਂ, ਉਸ ਨੂੰ ਸਹਾਰਾ ਚਾਹੀਦਾ ਸੀ। ਉਸਨੇ ਦੱਸਿਆ, ਅਖੀਰਲੇ ਰਾਤ ਉਹ ਬਹੁਤ ਉਦਾਸ ਸੀ। ਉਸਨੇ ਕਿਹਾ, ਮੈਨੂੰ ਥੋੜਾ ਟਾਈਮ ਚਾਹੀਦਾ ਆ ਸਭ ਤੋਂ ਦੂਰ। ਤੇ ਫਿਰ ਅਗਲੇ ਦਿਨ ਉਹ ਘੁੰਮਣ ਨਿਕਲ ਗਿਆ ਤੇ ਫਿਰ ਅਗਲੇ ਦਿਨ ਉਹ ਨਹੀਂ ਰਿਹਾ। ਇਹ ਕਹਿ ਕੇ ਉਹ ਕੈਮਰੇ ਸਾਹਮਣੇ ਢਹਿ ਢੇਰੀ ਹੋ ਗਈ। ਲੋਕਾਂ ਨੇ ਕਿਹਾ ਐਕਸੀਡੈਂਟ ਸੀ, ਕਿਸੇ ਨੇ ਕਿਹਾ ਅਵਾਰਾ ਪਸ਼ੂਆਂ ਕਰਕੇ ਸੀ। ਉਸ ਸਮੇਂ ਦੀਆਂ ਕਾਲ ਰਿਕਾਰਡਿੰਗ ਤੇ ਕੁਝ ਲੋਕਾਂ ਦੇ ਸਟੇਟਮੈਂਟਸ ਸਭ ਕੁਝ ਕਈ ਸਵਾਲ ਛੱਡ ਗਿਆ। ਉਸ ਦੀ ਸਹੇਲੀ ਕਹਿੰਦੀ ਆ, ਉਹ ਕੁਝ ਦਿਨਾਂ ਤੋਂ ਡਰਿਆ ਹੋਇਆ ਸੀ, ਕਹਿੰਦਾ ਸੀ ਮੈਂ ਕੁਝ ਸੱਚ ਜਾਣ ਲਿਆ ਆ, ਪਰ ਹੁਣ ਕਈ ਲੋਕ ਮੇਰੇ ਵਿਰੁੱਧ ਹੋ ਗਏ ਨੇ। ਪਰ ਇਹ ਸੱਚ ਕੀ ਸੀ, ਇਹ ਕਿਸੇ ਨੇ ਨਹੀਂ ਦੱਸਿਆ। ਹੁਣ ਸਾਰਿਆਂ ਦੀਆਂ ਅੱਖਾਂ ਉਸ ਦੀ ਸਹੇਲੀ ਤੇ ਹੀ ਟਿਕੀਆਂ ਨੇ। ਉਹ ਕਹਿੰਦੀ ਆ ਕਿ ਮੈਂ ਹੌਲੀ-ਹੌਲੀ ਸਾਰਾ ਸੱਚ ਦੁਨੀਆ ਸਾਹਮਣੇ ਲਿਆਵਾਂਗੀ। ਉਹਦੇ ਕੋਲ ਕੁਝ ਵੀਡੀਓ ਕਲਿੱਪਸ ਤੇ ਮੈਸੇਜ ਨੇ ਜੋ ਸ਼ਾਇਦ ਸਾਰਾ ਮਾਮਲਾ ਬਦਲ ਸਕਦੇ ਨੇ। rajvir jawanda, ਤੂੰ ਤਾਂ ਚਲਾ ਗਿਆ, ਪਰ ਤੂੰ ਛੱਡ ਗਿਆ ਉਹ ਸਵਾਲ ਜਿਨ੍ਹਾਂ ਦੇ ਜਵਾਬ ਅੱਜ ਕੋਈ ਨਹੀਂ ਦੇ ਸਕਦਾ ਤੇ ਸ਼ਾਇਦ ਕਦੀ ਕੋਈ ਦੇ ਵੀ ਨਾ ਸਕੇ। ਤੇ ਉਸ ਦੀ ਸਹੇਲੀ ਦੀ ਆਖਰੀ ਲਾਈਨ, ਜਦੋਂ ਉਸਨੇ ਕੈਮਰੇ ਵੱਲ ਦੇਖਿਆ ਤੇ ਕਿਹਾ, ਰਾਜਵੀਰ ਕਿੱਥੇ ਵੀ ਹੋਵੇ ਉਹ ਅੱਜ ਵੀ ਮੇਰੇ ਨਾਲ ਆ ਤੇ ਹਮੇਸ਼ਾ ਮੇਰੇ ਨਾਲ ਰਹੇਗਾ। ਇਹ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਰ ਆਈਆਂ। ਜੇ ਤੁਸੀਂ ਵੀ ਰਾਜਵੀਰ ਵਾਂਗ ਸੱਚੀਆਂ ਦੋਸਤੀਆਂ ਤੇ ਸਾਫ਼ ਦਿਲਾਂ ਵਾਲੇ ਲੋਕਾਂ ਤੇ ਵਿਸ਼ਵਾਸ ਰੱਖਦੇ ਹੋ ਤਾਂ ਇੱਕ ਲਾਈਕ ਕਰ ਦਿਓ, ਕਮੈਂਟ 'ਚ RIP Rajveer ਜ਼ਰੂਰ ਲਿਖ ਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਲਿਆਉਣ ਵਾਲੇ ਹਾਂ ਉਸ ਦੀ ਜ਼ਿੰਦਗੀ ਦੇ ਉਹ ਪੰਨੇ ਜੋ ਦੁਨੀਆ ਤੋਂ ਲੁਕੇ ਰਹੇ, ਪਰ ਹੁਣ ਉਹ ਸੱਚ ਸਾਹਮਣੇ ਆਵੇਗਾ। ਤੇ ਪਲੀਜ਼ ਸਬਸਕ੍ਰਾਈਬ ਕਰ ਲਿਓ।